ਲੇਕਿਨ ਅੱਜ ਅਸੀਂ ਮਾਤ ਭਾਸ਼ਾ ਦਿਵਸ, ਮਾਂ ਬੋਲੀ ਦਿਵਸ ਜਾਂ ਮਦਰ ਲੈਂਗੁਏਜ ਡੇ ਅਸੀਂ ਅਗਰ ਅੱਜ ਮਨਾ ਰਹੇ ਹਾਂ, ਤਾਂ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਅਸੀਂ ਇਹ ਕਿਉਂ ਮਨਾ ਰਹੇ ਹਾਂ। ਮਾਤ ਭਾਸ਼ਾ ਦਿਵਸ ਇੱਕੀ ਫਰਵਰੀ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਅਸੀਂ ਕਿਸੇ ਕਾਰਨਾਂ ਕਰਕੇ, ਇਲੈਕਸ਼ਨ ਦੇ ਵਿੱਚ ਟੀਚਰਸ ਦੀ ਡਿਊਟੀ ਹੋਣ ਕਰਕੇ, ਉਹਨਾਂ ਦੀ ਅਵੇਲੇਬਿਲਿਟੀ ਨਾ ਹੋਣ ਕਰਕੇ ਅਸੀਂ ਅੱਜ ਮਨਾ ਰਹੇ ਹਾਂ। ਲੇਕਿਨ ਸਾਰਿਆਂ ਨੂੰ ਇਹ ਸੋਚਣ ਲਈ ਮਜਬੂਰ ਹੋਣਾ ਪੈਂਦਾ ਕਿ ਅਸੀਂ ਇਸ ਚੀਜ਼ ਨੂੰ ਕਿਉਂ ਮਨਾ ਰਹੇ ਹਾਂ। ਕਿਆ ਅਸੀਂ ਆਪਣੀ ਮਾਤ ਭਾਸ਼ਾ ਤੋਂ ਦੂਰ ਜਾ ਰਹੇ ਹਾਂ? ਕਿਆ ਸਾਡੀ ਮਾਤ ਭਾਸ਼ਾ ਨੂੰ, ਸਾਡੀ ਮਾਂ ਬੋਲੀ ਨੂੰ ਕੋਈ ਖਤਰਾ ਹੈ, ਜਿਹਦੀ ਵਜ੍ਹਾ ਕਰਕੇ ਅਸੀਂ ਲੋਕਾਂ ਦੇ ਵਿੱਚ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਪਣੀ ਮਾਂ ਬੋਲੀ ਦੇ ਨਾਲ ਅਸੀਂ ਜੁੜੀਏ, ਆਪਣੀ ਮਾਂ ਬੋਲੀ ਨੂੰ ਅਸੀਂ ਅਪਣਾਈਏ ਔਰ ਉਹਨੂੰ ਪ੍ਰਫੁੱਲਿਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਈਏ? ਕਿਤੇ ਨਾ ਕਿਤੇ ਤੁਹਾਨੂੰ ਇਸ ਚੀਜ਼ ਦਾ ਜਵਾਬ ਮਿਲ ਜਾਏਗਾ ਕਿ ਵਾਕਈ ਹੀ ਸਾਡੀ ਮਾਂ ਬੋਲੀ ਨੂੰ ਕਿਸੇ ਬਾਹਰਲੇ ਕੋਲੋਂ ਨਹੀਂ, ਸਾਡੇ ਆਪਣਿਆਂ ਕੋਲੋਂ ਹੀ ਖਤਰਾ ਹੈ, ਸਾਡੇ ਆਪਣੇ ਆਪ ਕੋਲੋਂ ਖਤਰਾ ਹੈ। ਮਾਂ ਬੋਲੀ ਦੀ ਜਿਹੜੀ ਇੰਪੋਰਟੈਂਸ ਹੈ ਜਾਂ ਇਹਦੀ ਮਹੱਤਤਾ ਹੈ, ਮੇਰਾ ਖਿਆਲ ਹੈ ਕਿ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ ਹੈ। Punjab ਦੇ ਵਿੱਚ ਪੰਜਾਬੀ ਦੀ ਕੀ ਸਥਿਤੀ ਹੈ, ਅਸੀਂ ਪੰਜਾਬੀ ਦੀ ਕਿੰਨੀ ਕੁ ਵਰਤੋਂ ਕਰਦੇ ਹਾਂ, ਕਿੱਥੇ ਕਿੱਥੇ ਕਰਦੇ ਹਾਂ, ਮੇਰਾ ਖਿਆਲ ਹੈ ਕਿ ਅਸੀਂ ਭਲੀ ਭਾਂਤੀ ਇਸ ਗੱਲ ਨੂੰ ਜਾਣਦੇ ਹਾਂ। ਕਿਸੇ ਵੀ ਭਾਸ਼ਾ ਨੂੰ ਸਿੱਖਣਾ, ਮਾਤ ਭਾਸ਼ਾ ਤੋਂ ਇਲਾਵਾ ਕਿਸੇ ਦੂਸਰੀ ਭਾਸ਼ਾ ਨੂੰ ਵੀ ਸਿੱਖਣਾ ਕੋਈ ਮਾੜੀ ਗੱਲ ਨਹੀਂ, ਪਰ ਇਹ ਆਪਣੀ ਮਾਤ ਭਾਸ਼ਾ ਦੀ ਕੀਮਤ ਤੇ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਬਹੁਤ ਸਾਰੀਆਂ ਭਾਸ਼ਾਵਾਂ ਦੇ ਗਿਆਤਾ ਹੁੰਦੇ ਹੈ, ਜਾਣਕਾਰ ਹੁੰਦੇ ਹੈ, ਔਰ ਮੈਂ ਕਹਿੰਦਾ ਬਹੁਤ ਅੱਛੀ ਗੱਲ ਹੈ। ਸਾਡੇ ਇੱਕ ਫਾਰਮਰ ਪ੍ਰਾਈਮ ਮਿਨਿਸਟਰ ਪੀ ਵੀ ਨਰਸਿਮਹਾ ਰਾਓ, ਉਹਨਾਂ ਨੂੰ ਗਿਆਰਾਂ ਭਾਸ਼ਾ ਦਾ ਗਿਆਨ ਸੀਗਾ। ਉਹ ਲਿਖ ਲੈਂਦੇ ਸੀਗੇ, ਬੋਲ ਲੈਂਦੇ ਸੀਗੇ ਔਰ ਉਹਦੇ ਵਿੱਚ ਉਹਦੀ ਪੂਰੀ ਜਿਹੜੀ ਹੈ ਮਾਹਿਰਤ ਹਾਸਲ ਸੀ ਉਹਨਾਂ ਨੂੰ। ਗਿਆਰਾਂ ਭਾਸ਼ਾਵਾਂ ਦੇ ਵਿੱਚ ਕੋਈ ਛੋਟੀ ਗੱਲ ਨਹੀਂ। ਅੱਜ ਅਸੀਂ ਇੱਕ ਭਾਸ਼ਾ ਨੂੰ ਸਿੱਖਣ ਵਾਸਤੇ ਯਤਨਸ਼ੀਲ ਰਹਿੰਦੇ ਹਾਂ ਔਰ ਉਹਦੇ ਬਾਅਦ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਇੱਕ ਛੋਟੀ ਜਿਹੀ ਇੱਕ ਅਰਜ਼ੀ ਲਿਖਣੀ ਹੋਵੇ ਤੇ ਉਹਦੇ ਵਿੱਚ ਵੀ ਸਾਡੀਆਂ ਗਲਤੀਆਂ ਹੁੰਦੀਆਂ। ਤੁਸੀਂ ਇਹ ਦੇਖੋ ਕਿ ਗਿਆਰਾਂ ਭਾਸ਼ਾਵਾਂ ਦੇ ਵਿੱਚ ਅਗਰ ਕਿਸੇ ਨੇ ਮਾਸਟਰੀ ਹਾਸਲ ਕਰਨੀ ਹੈ ਤੇ ਕਿੰਨੀ ਐਫਰਟ ਉਹਨਾਂ ਨੂੰ ਕਰਨੀ ਪਈ ਹੋਏਗੀ ਜਾਂ ਕਿੰਨਾ ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਹੈ।
ਔਰ ਦੂਸਰੀ ਗੱਲ, ਅਗਰ ਕੋਈ ਵੀ ਅਗਰ ਅਸੀਂ ਆਪਣੇ ਮਨ ਦੇ ਭਾਵ ਜਾਂ ਆਪਣੇ ਵਿਚਾਰ ਜਦੋਂ ਵੀ ਅਸੀਂ ਪ੍ਰਗਟ ਕਰਦੇ ਹਾਂ ਤੇ ਸਭ ਤੋਂ ਬੈਸਟ ਜਿਹੜਾ ਉਹਦਾ ਮੀਡੀਅਮ ਹੈ, ਮਾਧਿਅਮ ਹੈ, ਉਹ ਆਪਣੀ ਮਾਤ ਭਾਸ਼ਾ ਹੈ। ਕਹਿੰਦੇ ਅਸੀਂ ਕੋਈ ਵੀ ਭਾਸ਼ਾ ਬੋਲੀਏ, ਕਿਸੇ ਵੀ ਜ਼ੁਬਾਨ 'ਚ ਗੱਲ ਕਰੀਏ, ਲੇਕਿਨ ਜਿਹੜੀ ਸਾਡੀ ਸੋਚ ਹੈ, ਸਾਡੀ ਸੋਚਣ ਦੀ ਕਿਰਿਆ ਜਿਹੜੀ ਹੈ, ਉਹ ਸਿਰਫ ਔਰ ਸਿਰਫ ਮਾਂ ਬੋਲੀ ਦੇ ਵਿੱਚ ਹੁੰਦੀ ਹੈ। ਔਰ ਅਸੀਂ ਆਪਣੀ ਜਿਹੜੀ ਸੋਚ ਹੈ ਦੂਸਰੀਆਂ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਕੇ ਫਿਰ ਅਸੀਂ ਲੋਕਾਂ ਤੱਕ ਲੈ ਕੇ ਆਉਂਦੇ ਹਾਂ, ਲੇਕਿਨ ਜਿਹੜੀ ਸੋਚ ਹੈ ਉਹ ਹਮੇਸ਼ਾ ਮਾਂ ਬੋਲੀ ਦੇ ਵਿੱਚ ਜਾਂ ਮਾਤ ਭਾਸ਼ਾ ਦੇ ਵਿੱਚ ਹੀ ਹੁੰਦੀ ਹੈ ਸਾਡੀ। ਜਾਰਜ ਬਰਨਾਰਡ ਸ਼ਾਹ ਬਹੁਤ ਫੇਮਸ ਅੰਗਰੇਜ਼ੀ ਦੇ ਇੱਕ ਲੇਖਕ ਹੋਏ, ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਕਿ ਕੋਈ ਵੀ ਆਦਮੀ ਅਗਰ ਕੋਈ ਵਿਦੇਸ਼ੀ ਭਾਸ਼ਾ ਜਾਂ ਦੂਸਰੀ ਭਾਸ਼ਾ ਸਿੱਖਣਾ ਚਾਹੁੰਦਾ ਹੈ, ਉਹ ਆਪਣੀ ਮਾਂ ਬੋਲੀ ਤੋਂ ਮਾਹਿਰਤ ਹਾਸਲ ਕੀਤੇ ਬਿਨਾਂ ਦੂਸਰੀ ਕੋਈ ਭਾਸ਼ਾ ਸਿੱਖ ਨਹੀਂ ਸਕਦਾ। ਇਹਦਾ ਮਤਲਬ ਕਿ ਅਗਰ ਕੋਈ ਦੂਸਰੀ ਲੈਂਗੁਏਜ ਵੀ ਅਸੀਂ ਸਿੱਖਣੀ ਹੈ ਤੇ ਉਹਦੇ ਵਾਸਤੇ ਸਾਨੂੰ ਪਹਿਲਾਂ ਆਪਣੀ ਮਾਂ ਬੋਲੀ ਦੇ ਉੱਤੇ ਮਾਸਟਰੀ ਜਾਂ ਮਾਹਿਰਤ ਹਾਸਲ ਹੋਣੀ ਚਾਹੀਦੀ ਹੈ, ਤਾਂ ਹੀ ਅਸੀਂ ਦੂਸਰੀ ਕੋਈ ਬੋਲੀ ਜਿਹੜੀ ਹੈ ਉਹ ਸਿੱਖ ਸਕਦੇ ਹਾਂ ਅਸੀਂ। ਔਰ ਅਗਰ ਅਸੀਂ ਧਿਆਨ ਮਾਰ ਕੇ ਦੇਖੀਏ ਕਿ ਕਿਸੇ ਵੀ ਮਾਤ ਭਾਸ਼ਾ ਨੂੰ ਬਚਾਉਣ ਵਾਸਤੇ ਕਿਹੜੇ ਕਿਹੜੇ ਫੈਕਟਰਸ ਨੇ, ਕਿਹੜੀ ਕਿਹੜੀ ਚੀਜ਼ਾਂ ਜਿਹੜੇ ਕਿ ਯੋਗਦਾਨ ਆਪਣਾ ਪਾਉਂਦੇ। ਔਰ ਅਗਰ ਅਸੀਂ ਥੋੜਾ ਜਿਹਾ ਸੋਚੀਏ ਤੇ ਮੇਰੇ ਵਿਚਾਰ ਦੇ ਵਿੱਚ ਛੇ ਧਿਰਾਂ ਐਸੀਆਂ ਹੈਗੀਆਂ ਜਿਹੜੀਆਂ ਕਿ ਮਾਂ ਬੋਲੀ ਨੂੰ ਜਾਂ ਮਾਤ ਭਾਸ਼ਾ ਨੂੰ ਬਚਾਉਣ ਦੇ ਵਿੱਚ, ਉਹਨੂੰ ਪ੍ਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਹੈ ਉਹ ਪਾਉਂਦੇ ਆ। ਸਭ ਤੋਂ ਪਹਿਲਾਂ ਹੈ ਲੋਕ, ਉਸ ਇਲਾਕੇ ਦੇ ਰਹਿਣ ਵਾਲੇ ਲੋਕ। ਜਿਸ ਤਰ੍ਹਾਂ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਹੈ ਉਹੀ ਆਪਣੀ ਮਾਤ ਭਾਸ਼ਾ ਨੂੰ ਬਚਾ ਸਕਦੇ ਹੈ। ਘਰਾਂ ਦੇ ਵਿੱਚ ਸਾਡਾ ਮਾਹੌਲ ਜਿਹੜਾ ਹੈ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਅਸੀਂ ਆਪਣੇ ਆਪ ਨੂੰ ਔਰ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬੀ ਬੋਲਣ, ਪੜ੍ਹਨ ਔਰ ਲਿਖਣ ਦੇ ਵਿੱਚ ਉਹਨਾਂ ਨੂੰ ਅਸੀਂ ਪ੍ਰੋਤਸਾਹਿਤ ਕਰੀਏ, ਉਹਨਾਂ ਨੂੰ ਇਹ ਕੰਮ ਕਰਨ ਵਾਸਤੇ ਕਹੀਏ ਔਰ ਇਸ ਗੱਲ ਤੋਂ ਕਦੇ ਵੀ ਅਸੀਂ ਇਹ ਨਾ ਸ਼ਰਮਾਈਏ ਕਿ ਸਾਡੇ ਬੱਚੇ ਪੰਜਾਬੀ 'ਚ ਗੱਲ ਕਰ ਰਹੇ ਹੈ ਜਾਂ ਪੰਜਾਬੀ ਬੋਲ ਰਹੇ ਹੈ। ਅਸੀਂ ਉਸ ਗੱਲ ਦੇ ਵਿੱਚ ਫਖਰ ਮਹਿਸੂਸ ਕਰੀਏ, ਮਾਣ ਮਹਿਸੂਸ ਕਰੀਏ ਕਿ ਅਸੀਂ ਪੰਜਾਬੀ ਹਾਂ ਔਰ ਅਸੀਂ ਪੰਜਾਬੀ ਬੋਲ ਵੀ ਸਕਦੇ ਹਾਂ, ਲਿਖ ਵੀ ਸਕਦੇ ਹਾਂ ਔਰ ਹਮੇਸ਼ਾ ਸਾਨੂੰ ਉਹ 'ਤੇ ਮਾਣ ਰਹੇਗਾ। ਦੂਸਰੀ ਜਿਹੜੀ ਧਿਰ ਹੈ ਕਿਸੇ ਵੀ ਮਾਤ ਭਾਸ਼ਾ ਨੂੰ ਬਚਾਉਣ ਦੇ ਵਿੱਚ, ਉਹ ਹੁੰਦੇ ਆ ਲਿਖਾਰੀ ਤੇ ਗਵੱਈਏ। ਉਸ ਸਮੇਂ ਦਾ ਜਿਹੜਾ ਲਿਟਰੇਚਰ ਹੈ, ਕੰਟੈਂਪਰੇਰੀ ਲਿਟਰੇਚਰ ਨੂੰ ਕਹਿੰਦੇ ਆ, ਸਮੇਂ ਦਾ ਲਿਟਰੇਚਰ ਅਗਰ ਅਸੀਂ ਆਪਣੀ ਮਾਤ ਭਾਸ਼ਾ ਦੇ ਵਿੱਚ ਪੜ੍ਹਦੇ ਹਾਂ ਜਾਂ ਫਿਰ ਜਿੰਨੇ ਵੀ ਗਵੱਈਏ ਹੈ, ਗੀਤ ਅੱਜ ਕੱਲ੍ਹ ਅਸੀਂ ਪੰਜਾਬੀ ਸੁਣਦੇ ਹਾਂ, ਬੜਾ ਬੂਮ ਆਇਆ ਹੋਇਆ ਪੰਜਾਬੀ ਗੀਤਾਂ ਦਾ, ਅੱਜ ਕੱਲ੍ਹ ਮੂਵੀਜ਼ ਬਹੁਤ ਜ਼ਿਆਦਾ ਬਣ ਰਹੀਆਂ। ਮੇਰਾ ਖਿਆਲ ਹੈ ਕਿ ਆਈ ਸਲੂਟ ਉਹਨਾਂ ਸਾਰੇ ਹੀ ਜਿੰਨੇ ਗਵੱਈਏ ਹੈਗੇ ਆ, ਗਾਇਕਾਰਾਂ ਨੂੰ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਨੂੰ ਇੰਟਰਨੈਸ਼ਨਲ ਲੈਵਲ ਤੱਕ ਲੈ ਕੇ ਜਾਣ ਦਾ ਯਤਨ ਕੀਤਾ ਹੈ।
ਕਿਸੇ ਵੀ ਪ੍ਰਾਂਤ ਦਾ ਜਿਹੜਾ ਹੈ ਉਹ ਬਸ਼ਿੰਦਾ ਹੋਏ, ਮੈਰਿਜ ਚਾਹੇ ਗੁਜਰਾਤ 'ਚ ਹੋਏਗੀ, ਲੇਕਿਨ ਗਾਣੇ ਪੰਜਾਬੀ ਵੱਜਦੇ ਹੋਣਗੇ ਉੱਥੇ। ਭੰਗੜਾ ਜਿਹੜਾ ਹੈ, ਡਾਂਸ ਜਿਹੜਾ ਹੈ, ਉਹ ਪੰਜਾਬੀ ਭਾਸ਼ਾ ਦੇ ਵਿੱਚ ਅਹ, ਜਿਹੜਾ ਮਤਲਬ ਉਹਦੇ ਗੀਤਾਂ ਦੇ ਉੱਤੇ ਜਿਹੜਾ ਨਾ ਉਹ ਕੀਤਾ ਜਾਂਦਾ ਹੈ। ਅੱਜ ਤੋਂ ਦਸ ਸਾਲ ਪਹਿਲਾਂ ਮੈਂ ਮਾਊਂਟ ਆਬੂ ਗਿਆ ਅ, ਰਾਜਸਥਾਨ ਦੇ ਵਿੱਚ, ਔਰ ਮਾਊਂਟ ਆਬੂ ਔਰ ਗੁਜਰਾਤ ਦਾ ਬਾਰਡਰ ਬਿਲਕੁਲ ਕੋਲ ਕੋਲ ਹੈ। ਕੋਈ ਉੱਥੇ ਗੁਜਰਾਤੀ ਵੀ ਆਉਂਦੇ ਆ, ਉੱਥੇ ਰਾਜਸਥਾਨੀ ਵੀ ਆਉਂਦੇ ਆ, ਜਾਂ ਦੁਨੀਆ ਦੇ ਦੂਸਰੇ ਕੋਨਿਆਂ ਤੋਂ ਵੀ ਜਿਹੜੇ ਹੈ ਉਹ ਸੈਲਾਨੀ ਆਉਂਦੇ ਆ ਉੱਥੇ, ਔਰ ਉੱਥੇ ਗੱਡੀਆਂ ਦੇ ਵਿੱਚ ਪੰਜਾਬੀ ਗਾਣੇ ਵੱਜ ਰਹੇ ਸੀਗੇ ਔਰ ਬੜੀ ਖੁਸ਼ੀ ਹੋਈ ਉਹ ਗਾਣੇ ਸੁਣ ਕੇ, ਉਹ ਦੇਖ ਕੇ ਕਿ ਦੇਖੋ ਪੰਜਾਬੀ ਦਾ ਜਿਹੜਾ ਪ੍ਰਭਾਵ ਹੈ ਕਿੱਥੋਂ ਤੱਕ ਪਹੁੰਚਿਆ ਹੋਇਆ। ਔਰ ਪੰਜਾਬੀ ਕਹਿੰਦੇ ਹੀ ਉਹਨੂੰ ਹੈ ਕਿ ਜਦੋਂ ਉਹ ਪੰਜਾਬੀ ਬੀਟ ਕੋਈ ਸੁਣਦਾ ਹੈ ਤੇ ਉਹਦੇ ਪਾਉ ਜਿਹੜੇ ਪੈਰ ਆਪਣੇ ਆਪ ਉੱਠ ਜਾਂਦੇ ਆ ਧਰਤੀ ਤੋਂ, ਉਹ ਨੱਚਣਾ ਲੋਚਦਾ ਹੈ ਜਾਂ ਨੱਚਣ ਦੇ ਅਹ, ਨੂੰ ਉਹਦਾ ਮਨ ਕਰਦਾ ਹੈ। ਤੇ ਜਿੰਨੇ ਵੀ ਇਹ ਗਵੱਈਏ ਔਰ ਲਿਖਾਰੀ ਹੈ, ਇਹ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਹੈ ਸਾਡੀ ਅਹ, ਮਾਂ ਬੋਲੀ ਨੂੰ ਬਚਾਉਣ ਦੇ ਵਿੱਚ। ਤੀਸਰੀ ਧਿਰ ਹੈ ਵਿੱਦਿਅਕ ਸੰਸਥਾਵਾਂ, ਸਾਡੇ ਸਕੂਲ, ਕਾਲਜ ਔਰ ਯੂਨੀਵਰਸਿਟੀਜ਼। ਉਸ ਸਟੇਟ ਦੇ ਵਿੱਚ ਜਿੱਥੇ ਜਿਸ ਦੀ ਮਾਂ ਬੋਲੀ ਦੀ ਗੱਲ ਕਰਦੇ ਆ, ਉੱਥੇ ਉਹ ਭਾਸ਼ਾ ਜਿਹੜੀ ਹੈ ਪੜ੍ਹਾਈ ਜਾਣੀ ਬਹੁਤ ਜ਼ਰੂਰੀ ਹੈ। ਔਰ ਸਾਡੀਆਂ ਜਿਹੜੀਆਂ ਸਰਕਾਰਾਂ ਹੈ, ਟਾਈਮ ਟੂ ਟਾਈਮ ਜਿਹੜੇ ਐਜੂਕੇਸ਼ਨ ਕਮਿਸ਼ਨ ਆਏ, ਉਹਨਾਂ ਕਮਿਸ਼ਨ ਦੇ ਵਿੱਚ ਉਹਨਾਂ ਨੇ ਮਾਂ ਬੋਲੀ ਨੂੰ ਪ੍ਰੈਫਰੈਂਸ ਦਿੱਤੀ। ਕੋਠਾਰੀ ਕਮਿਸ਼ਨ ਉੱਨੀ ਸੌ ਪੈਂਹਠ ਦੇ ਵਿੱਚ ਆਇਆ, ਉਹਨੇ ਟਰਾਈ ਲੈਂਗੁਏਜ ਫਾਰਮੂਲਾ ਦਿੱਤਾ, ਤ੍ਰੈ ਭਾਸ਼ੀ ਫਾਰਮੂਲਾ ਦਿੱਤਾ ਕਿ ਸਭ ਤੋਂ ਪਹਿਲਾਂ ਬੱਚੇ ਨੂੰ ਆਪਣੀ ਮਾਂ ਬੋਲੀ ਪੜ੍ਹਾਈ ਜਾਏਗੀ ਤਿੰਨ ਸਾਲ ਵਾਸਤੇ। ਚੌਥੇ ਸਾਲ ਦੇ ਵਿੱਚ ਉਹਨੂੰ ਨੈਸ਼ਨਲ ਲੈਂਗੁਏਜ, ਜਿਸ ਤਰ੍ਹਾਂ ਸਾਡੀ ਹਿੰਦੀ ਹੈ ਨੈਸ਼ਨਲ ਲੈਂਗੁਏਜ, ਉਹ ਪੜ੍ਹਾਈ ਜਾਏਗੀ ਔਰ ਪੰਜ ਸਾਲ ਤੋਂ ਬਾਅਦ ਛੇਵੀਂ ਕਲਾਸ ਦੇ ਵਿੱਚ ਉਹਨੂੰ ਫੋਰਨ ਲੈਂਗੁਏਜ ਪੜ੍ਹਾਈ ਜਾਏਗੀ, that is English. ਤੋ ਅਸੀਂ ਉਸ ਤ੍ਰੈ ਭਾਸ਼ੀ ਜਿਹੜਾ ਫਾਰਮੂਲਾ ਹੈ ਉਹਦੇ ਅਸੀਂ ਪ੍ਰੋਡਕਟ ਹਾਂ, ਕਿਉਂਕਿ ਅਸੀਂ ਉਹ ਚੀਜ਼ਾਂ ਪੜ੍ਹੀਆਂ। ਪਹਿਲੇ ਤਿੰਨ ਸਾਲ ਅਸੀਂ ਜਿਹੜਾ ਹੈ ਸਿਰਫ ਔਰ ਸਿਰਫ ਪੰਜਾਬੀ ਪੜ੍ਹੀ ਹੈ, ਉਹਦੇ ਬਾਅਦ ਹਿੰਦੀ ਪੜ੍ਹੀ ਹੈ ਔਰ ਉਹਦੇ ਬਾਅਦ ਅੰਗਰੇਜ਼ੀ ਪੜ੍ਹੀ ਹੈ। ਜੋ ਜਿੰਨੇ ਵੀ ਕਮਿਸ਼ਨ ਜਿਹੜੇ ਐਜੂਕੇਸ਼ਨ ਦੇ ਵਿੱਚ ਆਉਂਦੇ ਹੈ, ਮੇਰਾ ਖਿਆਲ ਹੈ ਕਿ ਉਹਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਆਪਣੀ ਮਾਤ ਭਾਸ਼ਾ ਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਹੈ ਔਰ ਬੱਚਿਆਂ ਦੀ ਜਿਹੜੀ ਸ਼ੁਰੂਆਤੀ ਮੁੱਢਲੀ ਜਿਹੜੀ ਸਿੱਖਿਆ ਹੈ ਉਹ ਆਪਣੀ ਮਾਤ ਭਾਸ਼ਾ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਜਦੋਂ ਬੱਚੇ ਉਸ ਨੂੰ ਸਿੱਖ ਜਾਣ ਤੇ ਉਹਦੇ ਤੋਂ ਬਾਅਦ ਉਹ ਦੂਸਰੀਆਂ ਭਾਸ਼ਾਵਾਂ ਨਾਲ ਰਿਲੇਟ ਕਰਕੇ ਦੂਸਰੀ ਭਾਸ਼ਾ ਜਿਹੜੀ ਹੈ ਉਹ ਸਿੱਖ ਸਕਦੇ ਹੈ। ਹੁਣ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਆਈ ਹੈ, ਉਹਦੇ ਵਿੱਚ ਵੀ ਕੁਝ ਅੰਸ਼ ਜਿਹੜੇ ਹੈ ਉਹ ਉਹਨਾਂ ਨੇ ਇਹਦੇ ਤੇ ਜ਼ੋਰ ਦਿੱਤਾ ਕਿ ਪਹਿਲੇ ਜਿਹੜੀ ਹੈ ਮਾਤ ਭਾਸ਼ਾ ਦੇ ਵਿੱਚ ਹੀ ਐਜੂਕੇਸ਼ਨ ਹੋਣੀ ਚਾਹੀਦੀ ਹੈ ਔਰ ਉਹਦੇ ਬਾਅਦ ਬਾਕੀਆਂ ਦੇ ਵਿੱਚ। ਚੌਥੀ ਧਿਰ ਜਿਹੜੀ ਭਾਸ਼ਾ ਨੂੰ ਬਚਾਉਣ ਦੇ ਵਿੱਚ ਅਹਿਮ ਰੋਲ ਪਲੇ ਕਰਦੀ ਹੈ, ਉਹ ਹੈ ਸਰਕਾਰਾਂ।
ਕਿਉਂਕਿ ਸਰਕਾਰਾਂ ਉਸ ਸਟੇਟ ਦੀਆਂ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਆਪਣੀ ਮਾਤ ਭਾਸ਼ਾ ਨੂੰ ਬਚਾ ਕੇ ਰੱਖਣ। ਅਗਰ ਤੁਸੀਂ ਸਾਊਥ ਇੰਡੀਆ ਦੀ ਗੱਲ ਕਰੋ, ਤਾਮਿਲਨਾਡੂ, ਕਰਨਾਟਕਾ, ਆਂਧਰਾ, ਕੇਰਲਾ, ਉਹ ਆਪਣੀ ਭਾਸ਼ਾ ਦੇ ਬੜੇ ਪੱਕੇ ਆ। ਉਹ ਕਿਤੇ ਵੀ ਜਾਣਗੇ, ਉਹਨਾਂ ਨੇ ਆਪਣਾ ਭਾਸ਼ਣ, ਆਪਣੀ ਗੱਲਬਾਤ ਸਿਰਫ ਆਪਣੀ ਮਾਤ ਭਾਸ਼ਾ ਦੇ ਵਿੱਚ ਹੀ ਦੇਣਾ ਔਰ ਉਹਨੂੰ ਪ੍ਰੋਟੈਕਟ ਕਰਨ ਵਾਸਤੇ ਉਹ ਕਿਸੇ ਵੀ ਲੈਵਲ ਤੱਕ ਜਾਣ ਨੂੰ ਤਿਆਰ ਹੈ। ਜਿੱਥੋਂ ਤੱਕ ਸਰਕਾਰਾਂ ਦਾ ਤਾਲੁਕ ਹੈ, ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਭਾਸ਼ਾ ਐਕਟ ਉੱਨੀ ਸੌ ਸਤਾਹਠ ਦੇ ਵਿੱਚ ਬਣਿਆ, ਜਦੋਂ ਲక్ష్ਮਣ ਸਿੰਘ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ, ਲక్ష్ਮਣ ਸਿੰਘ ਗਿੱਲ ਦੀ ਸਰਕਾਰ ਸੀ, ਔਰ ਉਹਨਾਂ ਨੇ ਇਹ ਬਿੱਲ ਲੈ ਕੇ ਆਂਦਾ ਕਿ ਭਾਸ਼ਾ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ। ਉਹਦੇ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਇਹਦੇ ਵਿੱਚ ਸ਼ੋਧ ਹੋਈ ਔਰ ਕੁਝ ਕੰਡੀਸ਼ਨ ਲਗਾਤੀਆਂ ਗਈਆਂ ਕਿ ਪੰਜਾਬੀ ਭਾਸ਼ਾ ਦਾ ਪ੍ਰਯੋਗ ਦਫ਼ਤਰਾਂ ਦੇ ਵਿੱਚ ਜਾਂ ਹੋਰ ਜਗ੍ਹਾ ਦੇ ਵਿੱਚ ਮੈਂਡੇਟਰੀ ਕੀਤਾ ਗਿਆ, ਜ਼ਰੂਰੀ ਕੀਤਾ ਗਿਆ। ਔਰ ਦੋ ਹਜ਼ਾਰ ਵੀਹ ਦੇ ਵਿੱਚ ਪੰਜਾਬ ਦੇ ਵਿੱਚ ਮੌਜੂਦਾ ਚੰਨੀ ਸਰਕਾਰ ਨੇ ਇਹਨੂੰ ਹੋਰ ਮਜ਼ਬੂਤ ਕੀਤਾ ਕਿ ਅਗਰ ਕੋਈ ਇਸ ਚੀਜ਼ ਨੂੰ ਫੋਲੋ ਨਹੀਂ ਕਰਦਾ, ਉਹਦੀ ਉਲੰਘਣਾ ਕਰਦਾ ਹੈ, ਤੇ ਉਹਦੇ ਵਿੱਚ ਉਹਨਾਂ ਨੇ ਜੁਰਮਾਨਿਆਂ ਦੇ ਵਿੱਚ ਵਾਧਾ ਕਰ ਦਿੱਤਾ ਕਿ ਅਗਰ ਸਰਕਾਰੀ ਦਫ਼ਤਰ ਦੇ ਵਿੱਚ ਕੰਮਕਾਜ ਪੰਜਾਬੀ 'ਚ ਨਹੀਂ ਹੁੰਦਾ ਤੇ ਪੰਦਰਾਂ ਹਜ਼ਾਰ ਤੱਕ ਉਹਨੂੰ ਜੁਰਮਾਨਾ ਜਿਹੜਾ ਹੈ ਕੀਤਾ ਜਾ ਸਕਦਾ ਹੈ। ਤੇ ਇਹ ਸਰਕਾਰਾਂ ਦਾ ਰੋਲ ਜਿਹੜਾ ਹੈ ਕਿਤੇ ਨਾ ਕਿਤੇ ਕਾਰਗਰ ਸਾਬਤ ਹੁੰਦਾ ਹੈ। ਬਟ ਫਿਰ ਗੱਲ ਉਹੀ ਆਉਂਦੀ ਹੈ ਕਿ ਅਗਰ ਅਸੀਂ ਆਪਣੇ ਮਨ ਤੋਂ ਪੰਜਾਬੀ ਭਾਸ਼ਾ ਨੂੰ ਪੜ੍ਹਨ, ਲਿਖਣ ਔਰ ਬੋਲਣ ਦੇ ਵਿੱਚ ਅਗਰ ਅਸੀਂ ਕਮਿਟਡ ਹਾਂ, ਤੇ ਮੇਰੇ ਖਿਆਲ ਸਰਕਾਰਾਂ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪਏਗੀ। ਸਰਕਾਰਾਂ ਨੇ ਜ਼ਬਰਦਸਤੀ ਉਹ ਚੀਜ਼ਾਂ ਸਾਡੇ ਉੱਤੇ ਥੋਪਣੀਆਂ, ਉਹ ਸਹੀ ਵੀ ਹੋ ਸਕਦੀਆਂ, ਗਲਤ ਵੀ ਹੋ ਸਕਦੀਆਂ, ਲੇਕਿਨ ਮਾਤ ਭਾਸ਼ਾ ਦੇ ਨਾਲ ਪਿਆਰ ਇਹ ਹਰ ਇਨਸਾਨ ਨੂੰ ਹੋਣਾ ਚਾਹੀਦਾ ਔਰ ਅੰਦਰੋਂ ਇਹ ਚੀਜ਼ ਆਉਣੀ ਚਾਹੀਦੀ ਹੈ। ਉਹਦੇ ਬਾਅਦ ਸੰਚਾਰ ਸਾਧਨ ਤੇ ਮੀਡੀਆ। ਮੀਡੀਆ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਹਰ ਇਨਸਾਨ ਦੇ ਉੱਤੇ ਮੀਡੀਆ ਦਾ ਕਿੰਨਾ ਜ਼ਿਆਦਾ ਅਸਰ ਹੈ, ਕਿੰਨੇ ਜ਼ਿਆਦਾ ਟੀਵੀ ਚੈਨਲ, ਕਿੰਨੇ ਜ਼ਿਆਦਾ ਨਿਊਜ਼ ਚੈਨਲ, ਜਿੰਨੇ ਉਹ ਮਾਤ ਭਾਸ਼ਾ ਦੇ ਵਿੱਚ ਹੋਣਗੇ, ਮਾਂ ਬੋਲੀ ਦੇ ਵਿੱਚ ਹੋਣਗੇ, ਓਨਾ ਹੀ ਸਾਡੀ ਮਾਤ ਭਾਸ਼ਾ ਨੂੰ ਜਿਹੜਾ ਉਹ ਵਧਾਵਾ ਮਿਲੇਗਾ ਜਾਂ ਉਹ ਪ੍ਰਫੁੱਲਤ ਹੋਏਗੀ। ਔਰ ਲਾਸਟ ਦੇ ਵਿੱਚ ਜਿਹੜੀ ਛੇਵੀਂ ਧਿਰ ਹੈ, ਉਹ ਹੈ ਧਰਮ। ਹਰ ਭਾਸ਼ਾ ਦਾ ਕਿਸੇ ਨਾ ਕਿਸੇ ਧਰਮ ਦਾ ਭਾਸ਼ਾ ਦੇ ਨਾਲ ਗੂੜਾ ਸੰਬੰਧ ਹੈ। ਪੰਜਾਬ ਦੇ ਵਿੱਚ ਅਗਰ ਅਸੀਂ ਗੁਰੂਆਂ, ਪੀਰਾਂ, ਫਕੀਰਾਂ ਦੀ ਅਸੀਂ ਕਹਿੰਦੇ ਹਾਂ, ਪੰਜਾਬੀ ਗੁਰਮੁਖੀ ਜਿਹੜੀ ਹੈ ਉਹ ਬੋਲੀ ਹੈ, ਉਹਦੇ ਵਿੱਚ ਉਹਨਾਂ ਨੇ ਆਪਣੀਆਂ ਲਿਖਤਾਂ ਲਿਖੀਆਂ, ਉਹਦੇ ਵਿੱਚ ਧਰਮ ਗ੍ਰੰਥ ਲਿਖੇ। ਅਗਰ ਅਸੀਂ ਆਪਣੇ ਧਰਮ ਦੇ ਨਾਲ ਜੁੜੇ ਹੋਏ ਹਾਂ ਤਾਂ ਇਹ ਤੋਂ ਸਾਫ਼ ਪਤਾ ਚੱਲਦਾ ਹੈ ਕਿ ਅਸੀਂ ਉਸ ਭਾਸ਼ਾ ਤੋਂ ਵੱਖਰੇ ਨਹੀਂ ਹੋ ਸਕਦੇ। ਪੰਜਾਬੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਏਗਾ, ਉਹ ਪੰਜਾਬੀ ਪੜ੍ਹਨੀ, ਲਿਖਣੀ, ਬੋਲਣੀ ਉਹਨੂੰ ਭਲੀ ਭਾਂਤੀ ਆਉਂਦੀ ਹੈ ਔਰ ਉਹ ਆਪਣੇ ਧਰਮ ਗ੍ਰੰਥ ਨੂੰ ਪੜ੍ਹਨ ਵਾਸਤੇ ਉਹ ਜ਼ਰੂਰ ਇਸ ਚੀਜ਼ ਨੂੰ ਸਿੱਖੇਗਾ। ਅਸੀਂ ਬੜਾ ਫਖਰ ਮਹਿਸੂਸ ਕਰਦੇ ਹਾਂ ਕਿ ਕੈਨੇਡਾ ਦੇ ਵਿੱਚ ਜਿਹੜੀ ਪੰਜਾਬੀ ਹੈ ਉਹ ਦੂਸਰੀ ਭਾਸ਼ਾ ਬਣ ਗਈ, ਉੱਥੇ ਜਿਹੜੇ ਪੋਸਟਰ ਹੈ ਪੰਜਾਬੀ ਦੇ ਵਿੱਚ ਲੱਗੇ ਹੋਏ ਹੈ। ਬਟ ਆਪਣੇ ਪੰਜਾਬ ਦੇ ਵਿੱਚ ਜਿੱਥੋਂ ਦੀ ਇਹ ਮਾਤ ਭਾਸ਼ਾ ਹੈ, ਉੱਥੇ ਲੋਕਾਂ ਦੀ ਮਾਤ ਭਾਸ਼ਾ ਨਹੀਂ ਹੈ ਇਹ, ਉੱਥੇ ਦੂਸਰੀ ਤੀਸਰੀ ਲੈਂਗੁਏਜ ਹੋ ਸਕਦੀ ਹੈ, ਬਟ ਜਿੱਥੋਂ ਦੀ ਇਹ ਮਾਤ ਭਾਸ਼ਾ ਹੈ ਉੱਥੇ ਸਾਨੂੰ ਇਹਨੂੰ ਬਚਾਉਣ ਦੇ ਯਤਨ ਕਰਨ ਦੀ ਲੋੜ ਹੈ।
ਅੰਤ ਦੇ ਵਿੱਚ ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ ਵੱਲੋਂ ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਕਰਨਾ, ਧੰਨਵਾਦ ਕਰਦਾ ਕਿ ਤੁਸੀਂ ਆਪਣਾ ਟਾਈਮ ਕੱਢਿਆ ਔਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਵਿਭਾਗ ਦੇ ਸਾਰੇ ਟੀਚਰ ਔਰ ਵਿਦਿਆਰਥੀਆਂ ਨੂੰ ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਇਹ ਇੱਕ ਮਾਤ ਭਾਸ਼ਾ ਨੂੰ ਮਨਾਉਣ ਵਾਸਤੇ ਇੱਕ ਉਪਰਾਲਾ ਕੀਤਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.